ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਆਪਾਂ ਇੱਕ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਜਿੱਦਾਂ ਕਿ ਬੜੀ ਪ੍ਰੋਬਲਮ ਆ ਰਹੀ ਆ ਮੇਰੇ ਭਰਾਵਾਂ ਨੂੰ, ਮੈਨੂੰ ਘੱਟੋ ਘੱਟ ਵੀ ਤੇ ਇਸ ਹਫਤੇ ਦੇ ਵਿੱਚ ਵਿੱਚ ਦਸ ਵੀਡੀਓ ਆ ਗਈਆਂ, ਕਿਉਂਕਿ ਮੀਂਹ ਕਾਫੀ ਪੈ ਰਿਹਾ ਨਾ, ਤੇ ਦਸ ਵੀਡੀਓ ਆ ਗਈਆਂ ਵੀ tile ਦੇ ਉੱਤੋਂ ਪਾਣੀ ਜਿਹੜਾ ਆ ਥੱਲੇ ਲੀਕ ਕਰਦਾ ਆ। ਠੀਕ ਆ ਜੀ, ਕਈਆਂ ਦੇ ਵੀਰਾਂ ਦੇ ਸੀਲਿੰਗ ਹੋਈ ਆ, ਕਈਆਂ ਦੇ ਪੀਓਪੀ ਹੋਈ ਆ ਤੇ ਕਈਆਂ ਦੇ ਕੰਮ ਹੋਇਆ। ਮੈਂ ਕਾਫੀ ਤਿੰਨ ਚਾਰ ਜਗ੍ਹਾ ਤੇ ਮੈਂ ਵੀ ਵੇਖ ਕੇ ਆਇਆ, ਕਾਫੀ ਪ੍ਰੋਬਲਮ ਆ ਰਹੀ ਹੈ ਨਾ। ਤੇ ਜਿਵੇਂ ਆ ਚੈੱਕ ਕਰ ਸਕਦੇ ਜੇ ਵੀਰ ਜੀ ਵੀ ਇੱਥੇ ਲੱਗੀ ਆ ਦੋ ਬਾਈ ਚਾਰ ਦੀ, ਸਾਰੀ tile ਦੋ ਬਾਈ ਚਾਰ ਦੀ ਲੱਗੀ ਆ। ਤੇ ਆਪਾਂ ਤੁਹਾਨੂੰ ਇਸੇ ਕਈ ਵਾਰਾਂ ਵੀਰ ਹੁਣ ਕਹਿੰਦੇ ਆ ਕਿ tile ਉੱਪਰ ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ। ਵੀਰ ਜੀ, ਮੇਰੇ ਹਿਸਾਬ ਦੇ ਨਾਲ ਤੇ tile ਨਹੀਂ ਉੱਪਰ ਲੱਗਣੀ ਚਾਹੀਦੀ। ਕੋਸ਼ਿਸ਼ ਇਹ ਹੁੰਦੀ ਵੀ ਨਾ ਹੀ tile ਲੱਗੇ ਤੇ ਸਹੀ ਗੱਲ ਆ। ਇਹ ਨਹੀਂ ਕਿ ਅਸੀਂ ਕੰਮ ਕਰਦੇ ਆ ਤੇ ਆਪਾਂ ਕਹੀਏ ਨਹੀਂ ਲਾਉਣੀ ਚਾਹੀਦੀ ਆ। ਤੇ ਜਿੱਥੇ ਵੀ ਆਪਾਂ ਨੂੰ ਲੱਗੇ ਨਾ ਵੀ ਆਪਾਂ ਨੂੰ ਇੱਟ ਭੱਠੇ ਵਾਲੀ tile ਜਿਹੜੀ ਸਹੀ ਨਹੀਂ ਲੱਗਦੀ ਤੇ ਆਪਾਂ ਉੱਥੇ ਲਾਉਣਾ ਚਾਹੁੰਦੇ ਆ ਤੇ ਲਾ ਵੀ ਸਕਦੇ ਆ, ਕੋਈ ਇਹੋ ਜਿਹੀ ਚੱਕਰ ਨਹੀਂ ਆ। ਤੇ ਲਾਉਣ ਦਾ ਤਰੀਕਾ ਥੋੜ੍ਹਾ ਕੁ ਅਲੱਗ-ਅਲੱਗ ਹੁੰਦਾ ਆ। ਕਈ ਹੁਣ ਮੈਨੂੰ ਵੀਰਾਂ ਨੇ ਫੋਨ ਕੀਤਾ, ਕੱਲ੍ਹ ਇੱਕ ਮੈਨੂੰ ਸੰਗਰੂਰ ਸਾਈਡ ਤੋਂ ਫੋਨ ਆਇਆ। ਚਲੋ ਜੀ, ਵੀਰ ਨੇ ਮੈਨੂੰ ਉਹਨੇ ਗੱਲਬਾਤ ਕੀਤੀ, ਆਪਾਂ ਉਹਨੂੰ ਦੱਸਿਆ ਥੋੜ੍ਹੀ ਕੁ ਗਲਤੀ ਹੈਗੀ ਸੀ, ਚਲੋ ਗਲਤੀ ਮੰਨ ਵੀ ਲਈ ਆ। ਤੇ ਗੁਰੀ ਘਰਾਣਾ ਜੀ ਨੇ ਭਾਜੀ ਉਹਨਾਂ ਨੇ ਨੰਬਰ ਦਿੱਤਾ ਸੀ ਮੈਨੂੰ, ਕੋਈ ਕੋਈ ਅਫਸਰ ਹੀ ਮੰਨ ਲਓ ਕਿ ਸਾਈਡ ਦਾ ਕੋਈ ਵੀ ਬਿਜ਼ਨਸਮੈਨ ਦਾ ਕੋਈ ਅਫਸਰ ਸੀ ਉਹ, ਤੇ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ। ਤੇ ਉਹ ਤੋਂ ਪਹਿਲਾਂ ਕੀ ਸੀ, ਮੇਰੀ ਗੱਲ ਹੋਈ ਸੀ ਜਿਹੜੇ ਮਿਸਤਰੀ ਵੀਰ ਨੇ ਲਾਈ ਸੀ, ਤੇ ਬਹੁਤ ਵਧੀਆ ਵੀਰ ਦਾ ਮੈਨੂੰ ਸੁਭਾਅ ਲੱਗਾ। ਮੈਂ ਇਹੀ ਗੱਲ ਕਹਿੰਦਾ ਹੁੰਦਾ ਆ ਕਿ ਵੀਰ ਜੀ ਕੰਮ ਕਰੋ ਤਰੀਕੇ ਨਾਲ, ਜੇ ਤੇ ਮਾਲਕ ਮੰਨ ਲਓ ਨਹੀਂ ਮੰਨਦਾ ਤੇ ਉਹਨੂੰ ਛੱਡ ਦਿਓ, ਕਿਉਂਕਿ ਆਪਾਂ ਪੰਜਾਬੀ ਭਰਾ, ਆਪਾਂ ਪੰਜਾਬ ਦੇ ਬੰਦਿਆਂ ਦੀ ਬਦਨਾਮੀ ਨਾ ਕਰਵਾਈਏ ਨਾ। ਜੇ ਤੇ ਮਾਲਕ ਮੰਨਦਾ ਆ ਵੀ ਤੁਸੀਂ ਮੇਰੇ ਆਪਣੇ ਤਰੀਕੇ ਨਾਲ ਕੰਮ ਕਰ ਦਿਓ ਜਿੱਥੇ ਸਾਡਾ ਫਾਇਦਾ ਆ, ਤੇ ਜੇ ਮਾਲਕ ਨਹੀਂ ਮੰਨਦਾ ਕਿ ਨਹੀਂ ਜੀ ਇੱਦਾਂ ਹੀ ਲਾ ਦਿਓ, ਕੋਈ ਚੱਕਰ ਨਹੀਂ ਆ, ਉਹ ਹੋ ਜੂ ਨੁਕਸਾਨ ਤੇ ਸਾਡਾ ਹੋ ਜਾਏ, ਵੀਰ ਜੀ ਉੱਥੇ ਕੰਮ ਛੱਡਣਾ ਬਹੁਤ ਜ਼ਰੂਰੀ ਆ, ਕਿਉਂਕਿ ਉਹ ਬਾਅਦ ਦੇ ਵਿੱਚ ਮਤਲਬ ਕਿ ਵੀਡੀਓ ਸਾਡੀਆਂ ਹੀ ਵੀਡੀਓ ਪੈਂਦੀਆਂ ਤੇ ਮੁਸ਼ਕਲ ਹੋ ਜਾਂਦੀ ਆ। ਤੇ ਆਹ ਤੁਹਾਨੂੰ ਮੈਂ ਦਿਖਾਉਂਦਾ ਆ ਕਿ ਜਿੰਨੀ ਵੀ tile ਲੱਗੀ ਆ ਪਹਿਲੋਂ ਇਸ ਇਸ ਲੈਂਟਰ ਦੇ ਉੱਪਰ ਜਿਹੜੀ ਚੈੱਕ ਕਰ ਸਕਦੇ ਜੇ tile ਸਾਰੀ ਪੁੱਟੀ ਆ। ਵੇਖੋ ਜੀ, ਨਾਲ ਹੀ ਮਸਾਲਾ ਸੋਲਾਂ ਬਾਈ ਸੋਲਾਂ ਦੀ tile ਲੱਗੀ ਸੀ ਤੇ ਸਾਰੀ tile ਪੁੱਟੀ ਆ। ਵੇਖੋ, ਕੱਲ੍ਹ ਮੈਂ ਵਿਖਾਈ ਸੀ, ਸਾਰੀ tile ਪੁੱਟ ਕੇ ਵੀ ਰੱਖੀ ਇਹਨਾਂ ਨੇ, ਪੁੱਟ ਕੇ ਤੇ ਨਾਲ ਹੀ ਮਸਾਲਾ। ਇੱਥੇ ਕੀ ਸੀ ਇਹ, ਚਲੋ ਆਪਾਂ ਕਿਸੇ ਦਾ ਨਾਮ ਨਹੀਂ ਲਵਾਂਗੇ, ਇਹ ਇੱਥੇ ਕਿਸੇ ਹੋਰ ਵੀਰ ਨੇ tile ਜਿਹੜੀ ਲਾਈ ਸੀ ਇਹ ਵਾਲੀ, ਤੇ ਤੁਸੀਂ ਚੈੱਕ ਕਰ ਸਕਦੇ ਉੱਦਾਂ ਹੀ ਨਾਲ ਮਸਾਲਾ। ਤੇ ਉਹਨੇ ਗਲਤੀ ਕੀ ਕੀਤੀ ਕਿ ਇੱਥੇ ਲੱਗੀ ਸੀ ਭੱਠੇ ਵਾਲੀ tile, ਭੱਠੇ ਵਾਲੀ tile ਦੇ ਉੱਪਰ ਹੋਇਆ ਸੀ ਪੇਂਟ, ਆਪਾਂ ਕਰਵਾ ਹੀ ਦਿੰਦੇ ਹਾਂ, ਉਹ ਹੋਇਆ ਸੀ ਪੇਂਟ। ਤੇ ਉਹ ਜਿਹੜੇ ਬੰਦੇ ਨੇ tile ਲਾਈ ਉਹਨੇ ਸਿੱਧਾ ਮਸਾਲਾ ਪਾਇਆ, ਪੇਂਟ ਦੇ ਉੱਪਰ tile ਲਾਤੀ, ਕਿਉਂਕਿ ਉਹਨੇ ਕੋਈ ਥੱਲੇ ਰਗੜਾਈ ਨਹੀਂ ਕੀਤੀ, ਕੋਈ ਟਾਈਲਾਂ ਸਾਫ਼ ਨਹੀਂ ਕੀਤੀਆਂ, ਸਿੱਧੀ tile ਲਾਤੀ ਆ। ਤੇ ਸਿੱਧੀ tile ਲਾਉਣ ਦੇ ਕਰਕੇ ਨੁਕਸਾਨ ਜ਼ਿਆਦਾ ਹੋ ਗਿਆ। ਤੇ ਉਹ ਤੁਸੀਂ ਚੈੱਕ ਕਰ ਸਕਦੇ ਜੇ ਕਿ ਪੂਰਾ ਦਾ ਪੂਰਾ ਹੀ ਜਿਹੜਾ ਟਾਈਲਾਂ ਦੇ ਨਾਲ ਮਸਾਲਾ ਲੱਗਾ ਆ, ਥੱਲੇ ਰੰਗ ਵੀ ਦਿਖਣ ਡਿਆ, ਲਾਲ ਰੰਗ ਹੋਇਆ। ਤੇ ਇੱਦਾਂ ਦੇ ਵੀਰ ਜੀ ਕੰਮ ਨਾ ਕਰਵਾਇਆ ਕਰੋ, ਘਰਾਂ ਵਾਲੇ ਮਾਲਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ। ਅਤੇ ਇੰਨਾ ਨੁਕਸਾਨ ਆ ਜੀ, ਘੱਟੋ ਘੱਟ ਅੱਸੀ ਹਜ਼ਾਰ ਰੁਪਏ ਦੀ tile ਇਹਨਾਂ ਆਪਣੇ ਪਟਵਾਈ ਆ। ਇੱਕ ਮਹੀਨੇ ਬਾਅਦ ਅੱਜ tile ਲੱਗੀ, ਇੱਕ ਮਹੀਨੇ ਬਾਅਦ tile ਪੁੱਟੀ ਆ। ਇੱਕ ਮਹੀਨੇ ਬਾਅਦ tile ਪੁੱਟਣ ਤੋਂ ਬਾਅਦ ਫਿਰ ਆਹ ਵਾਲੀ ਜਿਹੜੀ tile ਆ, ਇਹ ਮਤਲਬ ਕਿ ਮੇਰੇ ਭਰਾ ਹੀ ਆ, ਉਹਨਾਂ ਨੂੰ ਮੇਰੀ ਸਾਈਡ ਸੀ ਅਤੇ ਉਹਨਾਂ ਨੂੰ ਦਿੱਤਾ ਸੀ, ਮੇਰੇ ਕੋਲ ਟਾਈਮ ਹੈ ਨਹੀਂ ਸੀ। ਅਤੇ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਵੀਰਾਂ ਨੇ tile ਲਾਤੀ ਆ। ਅਤੇ ਅੱਜ ਉਹ ਉੱਥੇ ਕੀ ਸੀ ਵੀ ਫੁੱਲ ਪਾਣੀ ਸੀ, ਉਹਦੀ ਵੀ ਇੱਕ ਕਾਰਨ ਸੀ ਕਿ ਇੰਨਾ ਪਾਣੀ ਜਮ੍ਹਾਂ ਕਿਉਂ ਹੋਇਆ, ਉਹਦਾ ਵੀ ਇੱਕ ਕਾਰਨ ਸੀ। ਅਤੇ ਉਹ ਮੈਂ ਤੁਹਾਨੂੰ ਜ਼ਰੂਰ ਮੰਨ ਲਓ ਦੱਸਾਂਗਾ। ਹਰੇਕ ਦੇ ਵਿੱਚ ਆਪਣਾ ਆਪਣਾ ਗੁਣ ਹੁੰਦਾ ਹੈ ਨਾ। ਇੱਥੇ ਇੰਨਾ ਪਾਣੀ ਖੜ੍ਹਾ ਹੋਣ ਦੇ ਕਾਰਨ ਕੀ ਸੀ, ਇਹ ਆਪਾਂ ਕਮੈਂਟਾਂ 'ਚ ਦੱਸਾਂਗੇ ਵੀ ਤੁਹਾਨੂੰ ਕੀ ਚੱਕਰ ਸੀ। ਅਤੇ ਬਾਕੀ ਜੇ ਕਿਸੇ ਨੂੰ ਪਤਾ ਹੋਵੇ ਵੀ ਢਾਲ ਨਹੀਂ ਆ, ਵੀ ਢਾਲ ਘੱਟ ਸੀ, ਢਾਲ ਦੇ ਵਿੱਚ ਨਹੀਂ ਕੋਈ ਕਮੀ, ਢਾਲ ਪੂਰੀ ਫੁੱਲ ਬਣੀ ਸੀ। ਅਤੇ ਜੇ ਆਪਾਂ ਕਈ ਮੇਰੇ ਵੀਰ ਨਾ ਬੜੇ ਮੈਸੇਜ ਕਰਦੇ ਆ ਵੀ ਇੱਦਾਂ ਨਹੀਂ ਉੱਦਾਂ ਆਹ ਕੰਮ ਹੋਣਾ ਚਾਹੀਦਾ, ਅਤੇ ਫਿਰ ਆਪਾਂ ਕਹੀਦਾ ਵੀ ਚਲੋ ਇਹਨਾਂ ਨੂੰ ਵੀ ਥੋੜ੍ਹਾ ਕੁ ਪਤਾ ਹੋਣਾ ਚਾਹੀਦਾ। ਅਤੇ ਜਿਹੜਾ ਵੀਰਾਂ ਨੂੰ ਪਤਾ ਆ ਅਤੇ ਫਿਰ ਕਮੈਂਟਾਂ ਦੇ ਵਿੱਚ ਦੱਸ ਦੇਣ ਵੀ ਕੀ ਕਮੀ ਹੋ ਸਕਦੀ ਸੀ। ਬਾਕੀ ਰਹਿ ਗਈ ਗੱਲ ਪੋਕਸੀ ਦੀ। ਪੋਕਸੀ ਵੀਰ ਜੀ ਮੇਰੇ ਨਾਲ tile ਲੱਗੀ ਨੂੰ ਮਹੀਨਾ ਕੁ ਹੋਇਆ ਆ, ਪੋਕਸੀ ਇੱਥੋਂ ਵੀ ਛੱਡ ਗਈ, ਚੈੱਕ ਕਰ ਸਕਦੇ ਜੀ, ਪੋਕਸੀ ਇੱਥੋਂ ਵੀ ਛੱਡ ਗਈ ਹੈ। ਅਤੇ ਪੋਕਸੀ ਜਿਹੜੀ ਆਪਾਂ ਕੁਛ ਨਾ ਕੰਪਨੀ ਦੀ ਭਰਿਆ ਕਰੀਏ, ਲੋਕਲ ਨਾ ਭਰਿਆ ਕਰੀਏ। ਇਹ ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਰਿਆਂ ਅੱਗੇ ਰਿਕੁਐਸਟ ਆ। ਵਧੀਆ ਤੋਂ ਵਧੀਆ ਕੰਮ ਮਾਲਕ ਕਰਵਾਉਂਦੇ ਆ ਅਤੇ ਆਪਾਂ ਵੀ ਵਧੀਆ ਕੰਮ ਕਰਿਆ ਕਰੀਏ। ਬਾਕੀ ਜਿੰਨੀ ਕੁ ਮੈਨੂੰ ਨੌਲੇਜ ਆ, ਮੈਂ ਕੋਈ ਮਤਲਬ ਰੱਬ ਹੈ ਨਹੀਂ ਆ ਜਾਂ ਕੋਈ ਮੈਂ ਆਰਕੀਟੈਕਟ ਨਹੀਂ ਹੈਗਾ, ਠੀਕ ਹੈ ਜੀ। ਮੈਂ ਇੱਕ ਛੋਟਾ ਜਿਹਾ ਮਿਸਤਰੀ, ਆਮ ਜਿਹਾ ਮਿਸਤਰੀ ਹਾਂ। ਜਿੰਨੀ ਕੁ ਮੈਨੂੰ ਨੌਲੇਜ ਆ, ਮੈਂ ਆਪਣੀ ਨੌਲੇਜ ਜਿਹੜੀ ਮੈਨੂੰ ਜਿੰਨੀ ਕੁ ਅੱਜ ਆਹ ਚੀਜ਼ ਤੋਂ ਨੌਲੇਜ ਮਿਲੀ, ਆਪਾਂ ਤੁਹਾਡੇ ਨਾਲ ਸਾਂਝੀ ਕਰ ਦਈਦੀ ਆ। ਬਾਕੀ ਗਲਤੀ ਗੁਲਤੀ ਦਿਓ ਮਾਫ। ਅਤੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ, ਜਿਨ੍ਹਾਂ ਨੇ ਕੋਠਿਆਂ ਦੇ ਉੱਤੇ tile ਲਵਾਈ ਆ ਜਾਂ ਲਵਾਉਣਾ ਚਾਹੁੰਦੇ ਆ। ਅਤੇ ਮੇਰੇ ਕੋਲ ਇੰਨੀਆਂ ਵੀਡੀਓ ਆਈਆਂ ਅਤੇ ਫਿਰ ਉਹਨਾਂ ਦਾ ਨੁਕਸਾਨ ਅਗਾਂਹ ਨਾ ਹੋ ਸਕੇ, ਵਧੀਆ ਤਰੀਕੇ ਨਾਲ ਕੰਮ ਕਰ ਸਕੀਏ। ਵੀਡੀਓ ਵਧੀਆ ਲੱਗੀ ਤੇ ਫਿਰ ਆਪਾਂ ਇੱਕ ਵਾਰ ਕਹਿੰਦੇ ਹਾਂ ਵੀਡੀਓ ਕਰ ਦਿਓ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।